ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਸਾਰਿਆਂ ਨੂੰ। ਤਾਂ ਕੱਲ੍ਹ ਮੇਰੀ thirty days challenge series ਦਾ ਡੇ ਵਨ ਸੀਗਾ, ਜਿਹਦੇ ਵਿੱਚ ਮੈਂ Area fifty-one ਦੇ ਰਿਲੇਟਡ ਪਾਰਟ ਵਨ ਪਾਇਆ ਸੀਗਾ। ਤਾਂ ਅੱਜ ਮੈਂ ਪਾਰਟ ਟੂ ਸ਼ੂਟ ਕਰਨ ਜਾ ਰਿਹਾ। ਇਸ ਅੱਜ ਇਸ ਪਾਰਟ ਦੇ ਵਿੱਚ ਮੈਂ ਪਾਰਟ ਟੂ ਨੂੰ ਪਾਰਟ ਟੂ ਦੇ ਵਿੱਚ ਸਾਰਾ ਕੁਝ ਕਵਰ ਅਪ ਕਰਕੇ Area fifty-one ਦਾ ਟੌਪਿਕ ਕਲੋਜ਼ ਕਰ ਦੇਣਾ ਤੇ ਕੱਲ੍ਹ ਆਪਾਂ ਨਵਾਂ ਟੌਪਿਕ ਸਟਾਰਟ ਕਰਾਂਗੇ। ਤਾਂ ਹੁਣ ਅਸੀਂ ਉਸ ਟੌਪਿਕ ਦੇ ਬਾਰੇ ਗੱਲ ਕਰਨੀ ਹੈ ਜਿਹੜਾ ਹਿਊਮਨ ਮਾਈਂਡ ਨੂੰ ਮਤਲਬ ਕਿ ਹਿਲਾ ਕੇ ਰੱਖ ਦਿੰਦਾ। ਉਹ ਟੌਪਿਕ ਕਿਹੜਾ ਹੈ? Area fifty-one and Roswell incident.
आइए देखते हैं, बैठ मजा आएगा।
ਇਸ ਟੌਪਿਕ ਦੇ ਵਿੱਚ ਸਾਡੇ ਅੱਗੇ ਤਿੰਨ ਕੁਐਸਚਨ ਖੜੇ ਹੁੰਦੇ ਆ। ਪਹਿਲਾ ਕੁਐਸਚਨ ਕਿ ਜਿਹੜੀ ਰੋਜ਼ਵੈਲ ਪਲੇਸ ਸੀਗੀ ਮੈਕਸੀਕੋ ਦੇ ਵਿੱਚ,
ਓਹੋ, ਅੱਛਾ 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 ਅੱਛਾ।
ਉਹਦੇ ਵਿੱਚ ਏਲੀਅਨ ਕ੍ਰੈਸ਼ ਸੱਚੀ ਮੁੱਚੀ ਹੋਇਆ ਸੀਗਾ? ਜਾਂ ਫਿਰ ਦੂਸਰਾ ਕੁਐਸਚਨ ਆ ਜਿਹੜਾ
अबे जल्दी बोल, कल सुबह पनवेल निकल।
ਜਿਹੜਾ Area fifty-one ਆ ਸਾਡੇ ਕੋਲੋਂ ਏਲੀਅਨ ਟੈਕਨੋਲੋਜੀ ਨੂੰ ਲੁਕਾ ਰਿਹਾ ਵਾ? ਜਾਂ ਫਿਰ ਤੀਸਰਾ ਕੁਐਸਚਨ ਕਿ ਜਿਹੜੀ ਅੱਜ ਕੱਲ੍ਹ ਦੀ ਮਾਡਰਨ ਟੈਕਨੋਲੋਜੀ ਆ, ਇਹ ਉਸੇ ਹੀ ਜਿਹੜਾ ਰਹੱਸਮਈ ਸੋਰਸਿਸ ਸੀਗੇ ਉਹਨਾਂ ਤੋਂ ਹੀ ਆਈ ਆ? ਆਪਾਂ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਕਲੀਅਰ ਅਪ ਕਰਾਂਗੇ।
अभी मजा आएगा ना भिड़ू।
ਸਾਲ ਉੱਨੀ ਸੌ ਸੰਤਾਲੀ, ਨਿਊ ਮੈਕਸੀਕੋ ਰੋਜ਼ਵੈਲ ਦੇ ਵਿੱਚ ਇੱਕ ਕਿਸਾਨ ਜਦੋਂ ਆਪਣੀ ਜ਼ਮੀਨ ਦੇ ਉੱਤੇ ਕਿਸੇ ਚੀਜ਼ ਦੇ ਟੁਕੜੇ ਪਏ ਵੇਖਦਾ ਵਾ, ਉਹ ਹੈਰਾਨ ਹੋ ਜਾਂਦਾ। ਉਹਦੇ ਬਾਅਦ 'ਚ ਰੋਜ਼ਵੈਲ ਦੀ ਜਿਹੜੀ ਆਰਮੀ ਆ, ਉਹ ਇੱਕ ਪ੍ਰੈਸ ਰਿਲੀਜ਼ ਕਰਦੀ ਆ, ਜਿਹਦੇ ਵਿੱਚ ਉਹ ਇਸ ਚੀਜ਼ ਦਾ ਦਾਅਵਾ ਕਰਦੀ ਆ ਕਿ ਉਹਨਾਂ ਨੇ ਇੱਕ ਫਲਾਈਂਗ ਡਿਸਕ ਨੂੰ ਦੇਖਿਆ ਵਾ ਕਿ ਉਹ ਕ੍ਰੈਸ਼ ਹੋਈ ਪਈ ਆ। ਉਸ ਪ੍ਰੈਸ ਦੇ ਉਸ ਨਿਊਜ਼ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਹੜਕੰਪ ਮਚ ਜਾਂਦਾ ਉਸ ਟਾਈਮ 'ਤੇ। ਬਟ ਜਦੋਂ ਅਗਲਾ ਦਿਨ ਚੜ੍ਹਦਾ, ਅਗਲੇ ਦਿਨ ਹੀ ਮਿਲਟਰੀ ਆਪਣੇ ਬਿਆਨ ਹੀ ਚੇਂਜ ਕਰ ਦਿੰਦੀ ਹੈ ਕਿ ਜੋ ਕੱਲ੍ਹ ਡਿੱਗਿਆ ਸੀਗਾ ਉਹ ਫਲਾਈਂਗ ਡਿਸਕ ਨਹੀਂ ਸੀ, ਇੱਕ ਵੈਦਰ ਬੈਲੂਨ ਸੀਗਾ। ਤੇ ਲੋਕ ਉਸ ਗੱਲ 'ਤੇ ਕੁਐਸਚਨ ਚੁੱਕਦੇ ਆ ਕਿ ਉਹ ਫਲਾਈਂਗ ਡਿਸਕ ਨਹੀਂ ਸੀਗੀ ਤੇ ਉਹਨੂੰ ਪਹਿਲਾਂ ਫਲਾਈਂਗ ਡਿਸਕ ਹੀ ਕਿਉਂ ਕਿਹਾ ਗਿਆ ਜੇ ਉਹ ਵੈਦਰ ਬੈਲੂਨ ਸੀਗਾ? ਤੇ ਹੁਣ ਆਪਾਂ ਗੱਲ ਕਰਦੇ ਹਾਂ ਉਹਦੇ ਗਵਾਹ ਤੇ ਉਹਦੇ ਸਬੂਤ। ਜਿਹੜਾ ਮੇਜਰ ਜੈਸੀ ਮਾਰਸ਼ਲ ਸੀਗਾ ਉਸ ਟਾਈਮ ਤੇ, ਉਹਨੇ ਖੁਦ ਕਿਹਾ ਕਿ ਉਹਨੇ ਇਹਨਾਂ ਚੀਜ਼ਾਂ ਨੂੰ ਪਰਸਨਲੀ ਵੇਖਿਆ ਸੀਗਾ, ਟੁੱਟੇ ਫੁੱਟੇ ਜਿਹੜੇ ਟੁਕੜੇ ਸੀਗੇ, ਉਹਨੇ ਬਾਅਦ ਵਿੱਚ ਕਿਹਾ। ਤੇ ਉਹਨੇ ਆ ਵੀ ਕਿਹਾ ਕਿ ਜਿਹੜਾ ਉਹ ਮਟੀਰੀਅਲ ਸੀਗਾ ਉਹ ਹਿਊਮਨ ਮੇਡ ਲੱਗ ਹੀ ਨਹੀਂ ਸੀ ਰਿਹਾ। ਉਹਦੇ ਬਾਅਦ 'ਚ ਜਿਹੜੇ ਕੁਝ ਕੁ ਗਵਾਹ ਸੀਗੇ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਕ੍ਰੈਸ਼ ਸਾਈਟ ਸੀਗੀ ਨਾ, ਉਹਦੇ ਉੱਤੇ ਕੁਛ ਇੱਦਾਂ ਦੀ, ਮਤਲਬ ਕਹਿ ਲਓ ਕਿ ਬੋਡੀ ਪਾਰਟਸ ਜਾਂ ਕੁਛ ਵੀ ਕਹਿ ਲਓ, ਇੱਦਾਂ ਦੇ ਬੋਡੀ ਪਾਰਟਸ ਮਿਲੇ ਸੀ ਜੋ ਕਿ ਜਿਹੜੀ ਦੁਨੀਆ ਇਹਦੀ ਨਾ ਕਿਸੇ ਸਪੀਸ਼ੀਜ਼ ਦੇ ਨਾਲ ਮੈਚ ਕਰਦੇ ਸੀਗੇ ਅਤੇ ਨਾ ਕਿਸੇ ਹਿਊਮਨ ਕਾਈਂਡ ਦੀ ਬੋਡੀ ਦੇ ਨਾਲ। ਅਤੇ ਉਹਦੇ ਬਾਅਦ 'ਚ ਉਹ ਜਿਹੜੇ ਬੋਡੀ ਪਾਰਟਸ ਵਗੈਰਾ ਸੀਗੇ ਜਾਂ ਕੁਛ ਵੀ ਸੀਗਾ ਉੱਥੇ, ਉਹ ਸਾਰਾ ਮਟੀਰੀਅਲ ਚੱਕ ਕੇ ਟਰਾਂਸਫਰ ਕਰ ਦਿੱਤਾ ਗਿਆ Area fifty one. ਇੱਥੋਂ ਹੀ ਰੋਜ਼ਵੈਲ ਅਤੇ Area fifty one ਦੋਨੋਂ ਇੱਕ ਦੂਜੇ ਨਾਲ ਅਟੈਚ ਹੋ ਗਏ। ਇੱਥੋਂ ਅੱਗੇ ਤੋਂ ਅੱਗੇ ਕਹਾਣੀ ਵੱਧਦੀ ਗਈ। ਹੁਣ ਇਹਦੇ ਤੋਂ ਅੱਗੇ ਮੈਂ ਸੀਕਰੇਟ ਬੇਸ ਦੀ ਗੱਲ ਕਰਨ ਲੱਗਾ ਸੀਗਾ, ਬਟ ਉਹ ਮੈਂ ਕੱਲ੍ਹ ਆਲਰੇਡੀ ਮੈਂਸ਼ਨ ਕਰ ਦਿੱਤਾ ਸੀਗਾ ਪਾਰਟ ਵਨ ਦੇ ਵਿੱਚ, ਤਾਂ ਤੁਸੀਂ ਕੈਪਸ਼ਨ ਦੇ ਵਿੱਚ ਮੈਂ ਉਹ ਵੀਡੀਓ ਐਡ ਕਰ ਦੂੰਗਾ, ਤੁਸੀਂ ਉੱਥੇ ਜਾ ਕੇ ਉਸ ਵੀਡੀਓ ਨੂੰ ਵੀ ਪੂਰਾ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਗਵਰਨਮੈਂਟ ਕਵਰ ਦੀ। ਡੈਬਰਿਸ ਦੇ ਜਿੰਨੇ ਵੀ ਸਬੂਤ, ਡੈਬਰਿਸ ਮਤਲਬ ਕਿ ਟੁਕੜੇ ਜਿਹੜੇ ਉਹਨਾਂ ਨੂੰ ਮਿਲੇ ਸੀਗੇ ਉੱਥੇ ਕ੍ਰੈਸ਼ ਦੇ ਵੇਲੇ, ਡੈਬਰਿਸ ਦੇ ਜਿੰਨੇ ਵੀ ਸਬੂਤ, ਉਹ ਬੋਡੀਜ਼ ਦੇ ਜਿੰਨੇ ਵੀ ਸਬੂਤ ਜਿਹੜੇ ਵੀ Area fifty one ਨੂੰ ਰਿਲੇਟ ਕਰ ਰਹੇ ਸੀਗੇ ਜਾਂ ਬਿਲੋਂਗ ਕਰ ਰਹੇ ਸੀਗੇ, ਉਹਨਾਂ ਨੇ ਸਾਰੇ ਗਵਾਹ, ਸਾਰੇ ਸਬੂਤ ਨੂੰ ਮਿਟਾ ਦਿੱਤਾ, ਮਤਲਬ ਕਿ ਕਵਰ ਅਪ ਕਰ ਦਿੱਤਾ ਕਿ ਕੋਈ ਉਸ ਬਾਰੇ ਗੱਲ ਹੀ ਨਾ ਕਰ ਪਾਵੇ। ਤਾਂ ਹੁਣ ਗਵਰਨਮੈਂਟ ਦਾ ਆਹ ਜਿਹੜਾ ਕਵਰ ਅਪ ਸੀਗਾ ਆਹ ਉਸ ਕੋਲ ਕਨਸਪੀਰੈਂਸੀ ਥਿਊਰੀ ਨੂੰ ਤਾਂ ਬਿਲੋਂਗ ਕਰ ਹੀ ਰਿਹਾ। ਹੁਣ ਬਹੁਤ ਸਾਰੇ ਰਿਸਰਚਰ ਅਤੇ ਜਿਹੜੇ ਯੂ ਐਫ ਓ 'ਤੇ ਰਿਸਰਚ ਕਰਨ ਵਾਲੇ ਅਲੱਗ ਸਾਇੰਟਿਸਟ ਜਿਹੜੇ, ਉਹਨਾਂ ਸਾਰਿਆਂ ਦਾ ਵੀ ਆਹੀ ਕਹਿਣਾ ਹੈ ਕਿ ਬਹੁਤ ਸਾਰੇ ਜਿਹੜੇ ਸੱਚ ਨੇ ਉਹ ਗਵਰਨਮੈਂਟ ਆਮ ਲੋਕਾਂ ਦੇ ਕੋਲੋਂ ਲੁਕਾਉਣ ਦੀ ਬਹੁਤ ਕੋਸ਼ਿਸ਼ ਕਰਦੀ ਆ। ਕਈ ਥਿਊਰੀਜ਼ ਨੇ ਜਾਂ ਸਪੈਕੂਲੇਸ਼ਨਸ ਨੇ, ਜਿਵੇਂ ਕਿ ਏਲੀਅਨਸ ਕ੍ਰੈਸ਼ ਹੋਏ ਤਾਂ ਗਵਰਨਮੈਂਟ ਨੇ ਕੈਪਚਰ ਕੀਤਾ। ਦੂਸਰਾ ਕਿ ਏਲੀਅਨਸ ਦੀ ਜਿਹੜੀ ਟੈਕਨੋਲੋਜੀ ਸੀਗੀ ਉਹਨੂੰ ਹਿਊਮਨ ਏਅਰਕ੍ਰਾਫਟ ਲਈ ਵੀ ਯੂਜ਼ ਕੀਤਾ। ਹੁਣ ਤੀਸਰਾ ਕਿ ਕੋਲਡ ਵਾਰ ਦੇ ਜਿਹੜੀ ਉਸ ਟਾਈਮ ਚੱਲੀ ਸੀਗੀ ਨਾਈਨਟੀਨ ਫਿਫਟੀ ਫਾਈਵ ਦੇ ਵਿੱਚ, ਉਸ ਟਾਈਮ ਦੇ ਉੱਤੇ ਕੁਛ ਟੈਸਟਿੰਗ ਵਾਸਤੇ ਉਸ ਜਗ੍ਹਾ ਨੂੰ ਯੂਜ਼ ਕੀਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਲੀਗੇਸੀ ਆਫ ਰੋਜ਼ਵੈਲ। ਹੁਣ ਜਿਹੜਾ ਯੂ ਐਫ ਓ ਕ੍ਰੈਸ਼ ਸੀਗਾ ਹੋਇਆ ਉੱਥੇ ਰੋਜ਼ਵੈਲ ਦੇ ਵਿੱਚ, ਉਹਨੇ ਯੂ ਐਫ ਓ ਕਲਚਰ ਨੂੰ ਬਹੁਤ ਜ਼ਿਆਦਾ ਮਤਲਬ ਕਿ ਅਟਰੈਕਟ ਕੀਤਾ। ਮੂਵੀਜ਼, ਡਾਕੂਮੈਂਟਰੀਜ਼, ਬੁੱਕਸ, ਮਤਲਬ ਕਿ ਇਹ ਸਾਰੀਆਂ ਘਟਨਾਵਾਂ ਨੇ ਇਸ ਨੂੰ ਇਮੋਰਟਲ ਬਣਾ ਕੇ ਰੱਖ ਦਿੱਤਾ ਸੀਗਾ। ਲੋਕ ਹਜੇ ਵੀ ਰੋਜ਼ਵੈਲ ਮਿਊਜ਼ੀਅਮ ਜਾਂ ਯੂ ਐਫ ਓ ਫੈਸਟੀਵਲ ਜਿਹੜੇ ਲੱਗਦੇ ਆ, ਉਹਨਾਂ ਦੇ ਵਿੱਚ ਬਹੁਤ ਜਾਂਦੇ ਆ ਉੱਥੇ। ਹੁਣ ਇਹ ਘਟਨਾ ਜਿਹੜੀ ਆ ਉਹ ਸੱਚਮੁੱਚ ਇੱਕ ਹਿਸਟੋਰੀਕਲ ਮਿਸਟਰੀ ਬਣ ਕੇ ਰਹਿ ਗਈ ਦੀ ਆ, ਜਿਹੜੀ ਕਿ ਸਾਲਾਂ ਤੋਂ ਫੈਸੀਨੇਸ਼ਨ ਪੈਦਾ ਕਰ ਰਹੀ ਆ ਲੋਕਾਂ ਦੇ ਵਿੱਚ। ਦੋਸਤੋ, ਤੁਸੀਂ ਖੁਦ ਦੇਖੋ, debris, government cover up and aliens, ਆਹ ਸਾਰਾ ਕੁਝ ਮਿਸਟਰੀ ਬਣ ਕੇ ਰਹਿ ਚੁੱਕਿਆ ਹਜੇ ਤੱਕ। ਆਪਣੇ ਕੋਲ ਜਿੰਨੀ ਡਿਟੇਲ ਸੀਗੀ, ਰਿਸਰਚ ਕੀਤੀ ਸੀ, ਮੈਂ ਤੁਹਾਨੂੰ ਸਾਰੀ ਪਾਰਟ ਟੂ ਦੇ ਵਿੱਚ ਡਿਫਾਈਨ ਕਰ ਦਿੱਤੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸਬਸਕ੍ਰਾਈਬ। ਮੈਂ।